Punjab ਦੇ ਸਾਬਕਾ ਮੁੱਖ ਮੰਤਰੀ Charanjit Singh Channi ਹੋਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਲਗਾਤਾਰ ਫੋਨ ਕਾਲਸ ਆਈਆਂ, ਮੈਸੇਜ ਆਏ ਤੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਧਮਕੀਆਂ ਮਿਲੀਆਂ ਨੇ ਕਿ 2 ਕਰੋੜ ਰੁਪਈਆ ਦਿਓ।
ਇਹ ਸਾਰਾ ਮਾਮਲਾ ਕਹਿੰਦੇ 10 ਦਿਨ ਤੋਂ ਵੱਧ ਦਾ ਹੋ ਗਿਆ, ਅਜੇ ਤੱਕ ਪੁਲਿਸ ਇਹਦਾ ਖੁਰਾ ਖੋਜ ਲੱਭਣ ਚ ਨਾਕਾਮ ਰਹੀ ਹੈ, ਜਦ ਕਿ ਪੁਲਿਸ ਨੂੰ ਇਹਦੇ ਬਾਰੇ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਹੈ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ Charanjit Singh Channi ਹੋਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਲਗਾਤਾਰ ਫੋਨ ਕਾਲਸ ਆਈਆਂ, ਮੈਸੇਜ ਆਏ ਤੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਧਮਕੀਆਂ ਮਿਲੀਆਂ ਨੇ ਕਿ 2 ਕਰੋੜ ਰੁਪਈਆ ਦਿਓ। ਰੰਗਦਾਰੀ ਸਿੱਧੇ ਤੌਰ ਦੇ ਉੱਤੇ Charanjit Singh Channi ਤੋਂ ਮੰਗੀ ਜਾ ਰਹੀ ਹੈ, ਜਿਹਦੀ ਸ਼ਿਕਾਇਤ ਉਹਨਾਂ ਨੇ ਡੀਜੀਪੀ ਤੇ ਡੀਆਈਜੀ ਨੂੰ ਕਰ ਦਿੱਤੀ ਹੈ। ਪਰ ਸਵਾਲ ਉਹਨਾਂ ਨੇ ਵੀ ਖੜੇ ਕਰ ਦਿੱਤੇ ਨੇ ਕਿ ਮੈਂ ਸ਼ਿਕਾਇਤ ਕੀਤੀ ਹੈ ਪਰ ਪੁਲਿਸ ਕੋਈ ਠੋਸ ਕਾਰਵਾਈ ਨਹੀਂ ਕਰ ਰਹੀ।
ਆਪਣੀ ਜਿਹੜੀ ਉਹਨਾਂ ਦੀ ਰਿਹਾਇਸ਼ ਹੈ ਖਰੜ ਵਾਲੀ, ਕੱਲ ਉੱਥੇ ਵਰਕਰਾਂ ਨੂੰ ਸੰਬੋਧਨ ਕਰ ਰਹੇ ਸਨ, ਜਿਹਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਕਿ ਕਿਸੇ ਕਥਿਤ ਗੈਂਗਸਟਰ ਗਰੁੱਪ ਵੱਲੋਂ ਉਹਨਾਂ ਨੂੰ ਧਮਕੀ ਆਈ ਹੈ ਕਿ 2 ਕਰੋੜ ਰੁਪਇਆ ਲਿਆਓ। ਉਹਨਾਂ ਨੇ ਡੀਜੀਪੀ ਕਾਰਜਕਾਰੀ ਗੌਰਵ ਯਾਦਵ ਸਾਹਿਬ ਤੇ ਜਿਹੜੇ ਰੋਪੜ ਰੇਂਜ ਦੇ ਆਈਜੀ ਨੇ, ਉਹਨਾਂ ਨੂੰ ਵੀ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਭੇਜਤੀ ਹੈ। ਇਹ ਸਾਰਾ ਮਾਮਲਾ ਕਹਿੰਦੇ 10 ਦਿਨ ਤੋਂ ਵੱਧ ਦਾ ਹੋ ਗਿਆ, ਅਜੇ ਤੱਕ ਪੁਲਿਸ ਇਹਦਾ ਖੁਰਾ ਖੋਜ ਲੱਭਣ ਚ ਨਾਕਾਮ ਰਹੀ ਹੈ, ਜਦ ਕਿ ਪੁਲਿਸ ਨੂੰ ਇਹਦੇ ਬਾਰੇ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਹੈ ਤੇ ਉਹ ਜਾ ਕੇ ਦੇਖਣ ਕਿ ਕਿੱਥੋਂ ਤੱਕ ਇਹ ਸਾਰਾ ਮਾਮਲਾ ਇਸ ਵੇਲੇ ਲੱਗਿਆ ਹੋਇਆ ਹੈ, ਕੌਣ ਹੈ ਇਹਦੇ ਪਿੱਛੇ, ਉਹਨਾਂ ਦਾ ਜਿਹੜਾ ਖੁਫੀਆ ਤੰਤਰ ਹੈ ਉਹ ਕਿਉਂ। ਚੰਨੀ ਸਾਹਿਬ ਨੇ ਇਸ ਗੱਲ ਦਾ ਗਿਲਾ ਕੀਤਾ ਕਿ 10 ਦਿਨ ਬੀਤ ਜਾਣ ਦੇ ਬਾਵਜੂਦ ਪੁਲਿਸ ਦੇ ਹੱਥ ਖਾਲੀ ਨੇ। ਸੋ ਫਿਰ ਉੱਥੇ ਹੀ ਆ ਗਈ ਗੱਲ, ਗ੍ਰਹਿ ਮਹਿਕਮਾ ਮੁੱਖ ਮੰਤਰੀ ਸਾਹਿਬ ਕੋਲੇ ਹੈ ਤੇ ਇਹ ਸਾਰੇ ਮਾਮਲੇ ਫਿਰ ਹੁਣ ਵਿਧਾਨ ਸਭਾ ਦੇ ਸੈਸ਼ਨ 'ਚ ਤਾਂ ਆਉਣਗੇ ਹੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।